ਬਜ਼ੁਰਗ ਨੇ, ਉਹ ਵੀ ਢੇਰੀਆਂ 'ਤੇ ਬੈਠੇ, ਬੋਰੀਆਂ 'ਤੇ ਬੈਠਦੇ ਆ, ਨਾ ਕੋਈ ਖਾਣ ਪੀਣ ਦਾ ਕੋਈ ਪ੍ਰਬੰਧ ਨਹੀਂ ਹੈਗਾ ਜੀ।
ਛੇ ਮਹੀਨੇ ਪੁੱਤਾਂ ਅਤੇ ਖੂਨ ਪਸੀਨੇ ਨਾਲ ਫਸਲ ਤਿਆਰ ਕਰਨ ਦੇ ਬਾਅਦ ਜਦੋਂ ਕਿਸਾਨਾਂ ਨੂੰ ਫਸਲ ਦਾ ਮੁੱਲ ਮਿਲਣ ਦੀ ਵਾਰੀ ਆਉਂਦੀ ਹੈ ਤਾਂ ਸਰਕਾਰ ਦੇ ਮਾੜੇ ਪ੍ਰਬੰਧਾਂ ਕਰਕੇ ਫਿਰ ਤੋਂ ਕਿਸਾਨਾਂ ਨੂੰ ਆਪਣੀ ਫਸਲ ਦੀ ਕੀਮਤ ਲੈਣ ਲਈ ਮੰਡੀਆਂ ਵਿੱਚ ਰੁਲਣਾ ਪੈਂਦਾ ਹੈ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਜ਼ਿਲ੍ਹਾ ਰੂਪਨਗਰ ਦੀ ਮੁੱਖ ਮੰਡੀ ਦੀਆਂ ਨੇ, ਜਿੱਥੇ ਸਰਕਾਰ ਦੇ ਮਾੜੇ ਪ੍ਰਬੰਧਾਂ ਕਰਕੇ ਕਿਸਾਨਾਂ ਨੂੰ ਖੁੱਲ੍ਹੇ ਆਸਮਾਨ ਹੇਠ ਰੁਲਣਾ ਪੈ ਰਿਹਾ ਹੈ। ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਤਾਂ ਕੀਤੇ ਜਾ ਰਹੇ ਨੇ ਕਿ ਝੋਨੇ ਦੀ ਅਦਾਇਗੀ ਅੜਤਾਲੀ ਘੰਟੇ ਅਤੇ ਲਿਫਟਿੰਗ ਬਹੱਤਰ ਘੰਟਿਆਂ ਵਿੱਚ ਕੀਤੀ ਜਾਵੇਗੀ, ਪਰ ਜ਼ਿਲ੍ਹਾ ਰੂਪਨਗਰ ਵਿੱਚ ਖਰੀਦ ਸ਼ੁਰੂ ਹੋਣ ਦੇ ਬਾਰਾਂ ਦਿਨ ਬਾਅਦ ਵੀ ਕਿਸਾਨਾਂ ਨੂੰ ਸਰਕਾਰ ਵੱਲੋਂ ਇੱਕ ਰੁਪਏ ਦੀ ਅਦਾਇਗੀ ਨਹੀਂ ਕੀਤੀ ਗਈ। ਸਰਕਾਰੀ ਅੰਕੜਿਆਂ ਅਨੁਸਾਰ ਜ਼ਿਲ੍ਹਾ ਰੂਪਨਗਰ ਦੀਆਂ ਵੱਖ-ਵੱਖ ਮੰਡੀਆਂ ਵਿੱਚ ਸਰਕਾਰੀ ਖਰੀਦ ਏਜੰਸੀਆਂ ਵੱਲੋਂ ਦਸ ਸਤੰਬਰ ਤੱਕ ਗਿਆਰਾਂ ਹਜ਼ਾਰ ਸੱਤ ਸੌ ਸਤਾਹਠ ਮੀਟ੍ਰਿਕ ਟਨ ਝੋਨੇ ਦੀ ਖਰੀਦ ਹੋਈ, ਜਿਸ ਦੀ ਤੇਰਾਂ ਕਰੋੜ ਛਿਆਸੀ ਲੱਖ ਰੁਪਏ ਅਦਾਇਗੀ ਬਣਦੀ ਹੈ, ਪਰ ਇਸ ਵਿੱਚੋਂ ਇੱਕ ਰੁਪਿਆ ਵੀ ਅਦਾਇਗੀ ਨਹੀਂ ਕੀਤੀ ਗਈ। ਇਸ ਦੇ ਨਾਲ ਹੀ ਲਿਫਟਿੰਗ ਦੀ ਸੁਸਤ ਚਾਲ ਕਰਕੇ ਮੰਡੀਆਂ ਵਿੱਚ ਝੋਨੇ ਦੇ ਅੰਬਾਰ ਲੱਗਣੇ ਸ਼ੁਰੂ ਹੋ ਚੁੱਕੇ ਨੇ, ਜਿਸ ਕਰਕੇ ਆੜ੍ਹਤੀ ਤੇ ਕਿਸਾਨਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਜਿਹੜੀ ਆੜਤ ਕਰਦੇ ਹੋ, ਕੀ ਸੀਨ ਹੈਗਾ ਇਸ ਇਹਦਾ ਅ, ਅਦਾਇਗੀ ਤੇ ਲਿਫਟਿੰਗ ਦਾ?
ਦੇਖੋ, ਖਰੀਦ ਤਾਂ ਪਹਿਲੀ ਤਰੀਕ ਤੋਂ ਸ਼ੁਰੂ ਹੋ ਗਈ ਸੀ ਜੀ, ਅਤੇ ਖਰੀਦ ਤੋਂ ਬਾਅਦ ਹੁਣ ਦੇਖ ਲਓ ਉੱਥੇ ਗਿਆਰਾਂ ਦਿਨ ਹੋ ਗਏ ਖਰੀਦ ਹੋਣ ਤੋਂ, ਅੱਜ ਤੱਕ ਕੋਈ ਪੇਮੈਂਟ ਨਹੀਂ ਪਈ ਜੀ। ਬਾਕੀ ਲਿਫਟਿੰਗ ਦਾ ਹੁਣ ਕੱਲ੍ਹ ਸ਼ੁਰੂ ਹੋਈ ਥੋੜ੍ਹੀ ਨੇ ਲਿਫਟਿੰਗ, ਹਾਲ ਤੱਕ ਕੋਈ ਲਿਫਟਿੰਗ ਨਹੀਂ ਸੀ ਹੋਈ। ਇੱਕ ਸਿਰਫ ਪਨਗਰੇ ਦੀ ਲਿਫਟਿੰਗ ਸ਼ੁਰੂ ਹੋਈ ਆ, ਹੋਰ ਕਿਸੇ ਮਹਿਕਮੇ ਦੀ ਲਿਫਟਿੰਗ ਹਾਲ ਤੱਕ ਸ਼ੁਰੂ ਨਹੀਂ ਹੋਈ। ਹੁਣ ਵੈਸੇ ਅੱਜ ਆਏ ਟਰੱਕ, ਅੱਜ ਸ਼ੁਰੂ ਚੱਲ ਰਹੀ ਹੈ ਲਿਫਟਿੰਗ। ਵੈਸੇ
ਅਦਾਇਗੀ ਨਾ ਹੋਣ ਕਰਕੇ ਕਿੱਦਾਂ ਦੀ ਦਿੱਕਤਾਂ ਆ ਰਹੀਆਂ ਤੁਹਾਨੂੰ?
ਦਿੱਕਤਾਂ ਹੀ ਦਿੱਕਤਾਂ ਜੀ। ਹੁਣ ਕਿਸਾਨ ਆਉਂਦਾ, ਕੋਈ ਕਿਸੇ ਨੂੰ ਦਸ ਹਜ਼ਾਰ ਚਾਹੀਦਾ, ਕਿਸੇ ਨੂੰ ਪੰਜ ਹਜ਼ਾਰ ਚਾਹੀਦਾ। ਹੁਣ ਪੈਸਾ ਅਦਾਇਗੀ ਆ ਨਹੀਂ ਰਹੀ, ਪੈਸਾ ਦੇਣਾ ਮੁਸ਼ਕਲ ਹੋਇਆ ਸਾਨੂੰ ਕਿਸਾਨਾਂ ਵਾਸਤੇ। ਕਿਸਾਨਾਂ ਦਾ ਹੁਣ ਕੋਈ ਨਾ ਕੋਈ ਹੱਲ, ਇਹਨਾਂ ਨੂੰ ਡੀਜ਼ਲ ਲੈਣਾ, ਕਿਸੇ ਨੇ ਕੁਛ ਲੈਣਾ, ਰੁਪਈਆ ਹੈ ਨਹੀਂ, ਪੇਮੈਂਟ ਆ ਨਹੀਂ ਰਹੀ ਸਾਡੇ ਕੋਲ ਅਦਾਇਗੀ, ਇਹਦੇ ਕਰਕੇ ਬਹੁਤ ਦਿੱਕਤਾਂ ਆ ਰਹੀਆਂ।
ਸਰਕਾਰ ਦਾਅਵੇ ਕਰ ਰਹੀ ਅੜਤਾਲੀ ਘੰਟੇ 'ਚ ਅਦਾਇਗੀ ਕਰਨ ਦੇ, ਕੀ ਸਹੀ ਹੈ ਇਹ?
ਬਿਲਕੁਲ ਗਲਤ ਹੈ, ਸਰਕਾਰ ਤਾਂ ਕਰ ਰਹੀ ਅਠਤਾਲੀ ਘੰਟੇ, ਪਰ ਅਭੀ ਤੱਕ ਨਹੀਂ ਆਈ ਪੇਮੈਂਟ ਹਾਲ ਤੱਕ।
ਕ- ਲੈ ਕੇ ਆਏ ਤੁਸੀਂ, ਕਿੱਦਾਂ ਦੀ ਦਿੱਕਤ ਆ ਰਹੀ ਹੈ?
ਮੇਰਾ ਨਾਮ ਵੀਰੇ ਸੁਖਜਿੰਦਰ ਵੀਰ ਸਿੰਘ ਆ। ਅਸੀਂ ਬਵਾਨੀ ਤੋਂ ਆਏ ਹਾਂ ਫਸਲ ਲੈ ਕੇ। ਦੋ ਦਿਨ ਪਹਿਲਾਂ ਅਸੀਂ ਮੰਡ ਦੋ ਦਿਨ ਪਹਿਲਾਂ ਤੋਂ ਮੰਡੀ 'ਚ ਆਏ ਹੋਏ ਹਾਂ। ਫਸਲ ਚੱਕਣ ਦੀ ਕੋਈ ਇੱਥੇ ਸਿਸਟਮ ਨਹੀਂ ਹੈਗਾ ਜੀ, ਅਤੇ ਨਾ ਹੀ ਅਦਾਇਗੀ ਹੁੰਦੀ ਹੈ ਟਾਈਮ ਸਿਰ। ਬਈਆਂ ਦਾ ਰੇਟ ਬਹੁਤ ਹੈ, ਜੇ ਅਗਰ ਆੜ੍ਹਤੀ ਸਾਨੂੰ ਪੈਸੇ ਦਿੰਦਾ ਹੈ ਫਸਲ ਦੇ, ਤਾਂ ਹੀ ਅਸੀਂ ਭਈਆਂ ਦੇ ਪੈਸੇ ਦੇ ਸਕਦੇ ਹਾਂ। ਉਦੋਂ ਉੱਧਰੋਂ ਸਰਕਾਰ ਕਹਿੰਦੀ ਹੈ ਅਤੇ ਕੰਬਾਈਨ ਤੋਂ ਨਹੀਂ ਵਢਾਉਣੀ ਹੈ ਤੁਸੀਂ ਜ਼ਿਆਦਾਤਰ, ਅਤੇ ਨਾ ਹੀ ਖੇਤ ਵਿੱਚ ਖੇ ਨਾੜ ਫੂਕਣਾ ਹੈ, ਇੱਦਾਂ ਹੀ ਖੇਤ 'ਚ ਨਾੜ ਵਾਹੁਣਾ ਹੈ। ਡੀਜ਼ਲ ਇੰਨਾ ਮਹਿੰਗਾ ਹੋ ਚੁੱਕਿਆ ਹੈ। ਅਸੀਂ ਆੜ੍ਹਤੀ ਅਗਰ ਸਾਨੂੰ ਪੈਸਾ ਨਹੀਂ ਦਊਗਾ ਤਾਂ ਅਸੀਂ ਡੀਜ਼ਲ ਕਿੱਥੋਂ ਲਵਾਂਗੇ ਅਤੇ ਕਿੱਥੋਂ ਪਰਾਲੀ ਨੂੰ ਖੇਤ 'ਚ ਵਾਹਾਂਗੇ? ਅਸੀਂ ਅਸੀਂ ਤਾਂ ਪਰਾਲੀ ਨੂੰ ਖੇਤ 'ਚ ਵਾਹੁਣ ਲਈ ਮਜਬੂਰ ਹਾਂ। ਇਹਦੇ ਵਾਸਤੇ ਸਰਕਾਰ ਸਾਨੂੰ ਕੋਈ ਸੁਵਿਧਾ ਨਹੀਂ ਦੇ ਰਹੀ।
ਮੰਡੀਆਂ ਵਿੱਚ ਲੱਗੇ ਝੋਨੇ ਦੇ ਇਹਨਾਂ ਅੰਬਾਰਾਂ ਕਾਰਨ ਹੁਣ ਮੰਡੀਆਂ ਵਿੱਚ ਥਾਂ ਵੀ ਘਟਣੀ ਸ਼ੁਰੂ ਹੋ ਗਈ ਹੈ। ਸਰਕਾਰੀ ਅੰਕੜਿਆਂ ਅਨੁਸਾਰ ਜ਼ਿਲ੍ਹੇ ਵਿੱਚ ਗਿਆਰਾਂ ਹਜ਼ਾਰ ਸੱਤ ਸੌ ਛਿਆਹਠ ਮੀਟ੍ਰਿਕ ਟਨ ਝੋਨੇ ਦੀ ਹੋਈ ਖਰੀਦ ਵਿੱਚੋਂ ਸਿਰਫ ਪੱਚੀ ਸੌ ਪੰਤਾਲੀ ਮੀਟ੍ਰਿਕ ਟਨ ਝੋਨੇ ਦੀ ਲਿਫਟਿੰਗ ਹੋ ਸਕੀ ਹੈ, ਜਦੋਂ ਕਿ ਚੁਹੱਤਰ ਸੌ ਪੰਤਾਲੀ ਮੀਟ੍ਰਿਕ ਟਨ ਝੋਨਾ ਖੁੱਲ੍ਹੇ ਆਸਮਾਨ ਹੇਠ ਰੱਬ ਆਸਰੇ ਪਿਆ ਹੈ। ਕਿਸਾਨਾਂ ਨੇ ਆਪਣੀ ਸਮੱਸਿਆ ਦੱਸਦੇ ਹੋਏ ਕਿਹਾ ਕਿ ਪੰਜਾਬ ਮੰਡੀ ਬੋਰਡ ਵੱਲੋਂ ਮੰਡੀਆਂ ਵਿੱਚ ਕਿਸਾਨਾਂ ਦੇ ਲਈ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ, ਜਿਸ ਕਰਕੇ ਕਿਸਾਨਾਂ ਨੂੰ ਢੇਰੀਆਂ ਤੇ ਹੀ ਰੁਲਣਾ ਪੈ ਰਿਹਾ ਹੈ। ਪੀਣ ਦੇ ਪਾਣੀ ਤੱਕ ਦਾ ਵੀ ਕੋਈ ਪ੍ਰਬੰਧ ਨਹੀਂ ਹੈ।
ਮੰਡੀ 'ਚ ਕੋਈ ਖਾਣ ਪੀਣ ਦਾ ਪ੍ਰਬੰਧ ਨਹੀਂ, ਢੇਰੀਆਂ 'ਤੇ ਬੈਠਾ ਹੈ ਬੰਦੇ, ਬਜ਼ੁਰਗ, ਸਾਡੇ ਬਜ਼ੁਰਗਾਂ ਦੀ ਉਮਰ ਦੇ ਜੋ ਬਜ਼ੁਰਗ ਨੇ ਉਹ ਵੀ ਢੇਰੀਆਂ 'ਤੇ ਬੈਠੇ, ਬੋਰੀਆਂ 'ਤੇ ਬੈਠਦੇ ਆ। ਨਾ ਕੋਈ ਖਾਣ ਪੀਣ ਦਾ ਕੋਈ ਪ੍ਰਬੰਧ ਨਹੀਂ ਹੈਗਾ ਜੀ।
ਨਹੀਂ ਨਹੀਂ ਸਰ, ਇੱਥੇ ਤਾਂ ਬੁਰਾ ਹਾਲ ਹੈ ਜੀ। ਦੋ ਦਿਨ ਹੋ ਗਏ ਸਾਡੀ ਅਦਾਇਗੀ ਨਹੀਂ ਹੋ ਰਹੀ ਸੀ, ਪੇਮੈਂਟ ਦੀ ਵੇਟ ਕਰ ਰਹੇ ਹਾਂ ਜੀ ਇੱਥੇ। ਪੇਮੈਂਟ ਨਾ ਸਰ ਨਾ ਸਾਡੀ ਅਦਾਇਗੀ ਹੋ ਰਹੀ ਪੇਮੈਂਟ ਦੀ ਕੁਛ ਵੀ ਜੀ ਇੱਥੇ, ਅਤੇ ਨਾ ਹੀ ਕੋਈ ਇੱਥੇ ਮੰਡੀ ਵਿੱਚ ਖਾਸ ਪ੍ਰਬੰਧ ਕੀਤਾ ਗਿਆ ਜ਼ਿਮੀਂਦਾਰ ਵਾਸਤੇ ਜੀ ਇੱਥੇ।
ਕਿੱਦਾਂ ਕਿਆ ਕਿਆ ਪ੍ਰਬੰਧ ਨਹੀਂ ਕੀਤੇ ਗਏ ਤੁਹਾਡੇ ਵਾਸਤੇ?
ਇੱਥੇ ਜੇ ਬੈਠਣੇ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ। ਅਸੀਂ ਅਸੀਂ ਇੱਥੇ ਰੋ ਢੇਰੀਆਂ ਪਰ ਰੁਲ ਰਹੇ ਜੀ, ਨਾ ਪਾਣੀ ਦਾ ਪ੍ਰਬੰਧ ਆ, ਨਾ ਕੁਛ ਪ੍ਰਬੰਧ ਆ ਜੀ ਇੱਥੇ।
ਤੇ ਪੇਮੈਂਟ ਨਾ ਹੋਣ ਕਰਕੇ ਕਿੱਦਾਂ ਦਿੱਕਤਾਂ ਆ ਰਹੀਆਂ ਤੁਹਾਨੂੰ?
ਪੇਮੈਂਟ ਨਾ ਹੋਣ ਕਰਕੇ ਦਿੱਕਤ ਆ ਰਹੀ, ਕਿਉਂਕਿ ਜਿਹੜੀ ਅਸੀਂ ਲੇਬਰ ਲਾਈ ਹੋਈ, ਪਹਿਲਾਂ ਕਹਿੰਦੇ ਤੁਸੀਂ ਕਪੈਨ ਤੋਂ ਕਪੈਨ ਤੋਂ ਨਾ ਵਢਾਓ, ਭਈਆਂ ਤੋਂ ਵਢਾਓ ਲੇਬਰ। ਭਈਆਂ ਦੇ ਜਿਹੜੀ ਲੇਬਰ ਸਾਡੀ ਵੱਢਦੀ ਹੈ ਜੀਰੀ, ਉਹ ਸਾਤੋਂ ਵੱਢਦੇ ਸਾਰੇ ਸਾਤੋਂ ਪੇਮੈਂਟ ਮੰਗਦੀ ਹੈ ਜੀ ਇੱਥੇ। ਹੁਣ ਸਾਨੂੰ ਜੇ ਅੱਗੋਂ ਪਿੱਛੋਂ ਪੇਮੈਂਟ ਮਿਲੇਗੀ ਤਾਂ ਹੀ ਅਸੀਂ ਅੱਗੇ ਲੇਬਰ ਨੂੰ ਦੇਵਾਂਗੇ ਪੇਮੈਂਟ ਅੱਗੇ ਜਾ ਕੇ ਜੀ। ਪੇਮੈਂਟ ਦੇ ਇਸ ਕਰਕੇ ਦਿੱਕਤ ਦਿੱਕਤ ਬਹੁਤ ਆ ਰਹੀ ਸਾਨੂੰ ਜੀ। ਇਹ ਸਰਕਾਰ ਨੂੰ ਚਾਹੀਦਾ ਕਿ ਜ਼ਿਮੀਂਦਾਰ ਨੂੰ ਹਰ ਪਾਸੇ ਨਾ ਮਾਰਿਆ ਜਾਵੇ, ਪੇਮੈਂਟ ਟਾਈਮ 'ਤੇ ਦਿੱਤੀ ਜਾਵੇ ਸਾਨੂੰ ਜੀ।
ਝੋਨੇ ਦੀ ਅਦਾਇਗੀ ਅਤੇ ਲਿਫਟਿੰਗ ਨਾ ਹੋਣ ਕਰਕੇ ਜਿੱਥੇ ਆੜ੍ਹਤੀ ਤੇ ਕਿਸਾਨ ਪਰੇਸ਼ਾਨ ਹਨ, ਉੱਥੇ ਮੰਡੀਆਂ ਵਿੱਚ ਲੇਬਰ ਦਾ ਵੀ ਬੁਰਾ ਹਾਲ ਹੈ। ਇਹਨਾਂ ਕਾਮਿਆਂ ਦਾ ਕਹਿਣਾ ਹੈ ਕਿ ਝੋਨਾ ਗਿੱਲਾ ਹੋਣ ਕਾਰਨ ਉਹਨਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਝੋਨਾ ਖਿਲਾਰਨ ਵਿੱਚ ਕਾਫੀ ਮੁਸ਼ਕਲਾਂ ਆ ਰਹੀਆਂ ਨੇ।
लेबर का काम करते हैं। जिम्मेदार लोग जो गीला गीला माल लाता है, हम लोग को काम करने में परेशान बढ़ाते हैं और बबरी चलाते चलाते, पंजी चलाते चलाते काला काला बना देता है और बहुत परेशानी करता है। नहीं लैट्रिन का, नहीं बाथरूम का, नहीं किधरों कोई सारा चीज़ का दिक्कत है। जाना पड़ता है इतना दो किलोमीटर, दो किलोमीटर से आते हैं, फिर दो गाली देता है, ऐसे करो ऐसे करो, पूरा परेशान बना के रखता है।
मंडी बोर्ड ने यहाँ लैटरिन बाथरूम का पानी का कोई इंतजाम नहीं किया क्या?
कुछ नहीं है, वैसे एक बाथरूम है, उसमें भी जाता है, पूरा गंदगी बना के रखा है, साफ़ सुथरा कुछ नहीं करता है, पूरा परेशान करके रखा है। उधर जाते हैं तो उधर ढेपा चलाता है, इधर जाते हैं तो बोलता है इधर क्यों आता है पेशाब उसाब करने के लिए।
बहुत चीज़ का दिक्कत है।
कितना गीला कितना कितना गीला माल आ रहा है, कितना आ रहा है?
बहुत गिला लेके आता है कि भर दिन सुखाते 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 रहो, धूप में खड़े रहो, जीरी पे खड़े रहो, पूरा परेशान करके रखता है।
क्या गेट पे रोकते नहीं इनको, गेट वाले, मंडी वाले अ- अंदर आने से?
रोक वो रोकता है, फिर भी कहता है इतना है उतना है, सूखा है, ले चलो। लेबर लोगों से भराता है, फिर गिला है, फिर खिला रहो, ऐसे वैसे पूरा बहुत परेशान करके रखता है।
ਕਿੱਦਾਂ ਕੀਤੀ ਹੈ?
ਸਰਕਾਰ ਵੱਲੋਂ ਖਰੀਦ ਏਜੰਸੀ 'ਚ ਖਰੀਦ ਆ ਜਿਹੜੀ, ਉਹ ਪਹਿਲੀ ਤਰੀਕ ਤੋਂ ਚਾਲੂ ਹੈ, ਲੇਕਿਨ ਪਹਿਲੀ ਤਰੀਕ ਤੋਂ ਅੱਜ ਗਿਆਰਾਂ ਤਰੀਕ ਹੋ ਗਈ ਹੈ, ਹਜੇ ਤੱਕ ਕੋਈ ਵੀ ਸਰਕਾਰ ਨੇ ਇੱਧਰਲੇ ਪਾਸੇ ਨੂੰ ਪੇਮੈਂਟ ਦਾ ਕੋਈ ਸੋਚਿਆ ਨਹੀਂ ਹੈਗਾ, ਨਾ ਹਜੇ ਤਾਈਂ ਕੋਈ ਇੱਕ ਰੁਪਈਆ ਪੇਮੈਂਟ ਆਈ ਹੈ। ਅਤੇ ਜ਼ਿਮੀਂਦਾਰ ਸਾਤੋਂ ਰੋਜ਼ ਕੋਈ ਕਹਿੰਦਾ ਚੌਵੀ ਘੰਟੇ 'ਚ ਪੇਮੈਂਟ ਆ ਜਾਂਦੀ, ਤੁਸੀਂ ਦਿੰਦੇ ਕਿਉਂ ਨਹੀਂ ਹੈਗੇ? ਅਸੀਂ ਹੁਣ ਸਰ ਪਿੱਛੋਂ ਨਹੀਂ ਆਈ ਤਾਂ ਅਸੀਂ ਕਿੱਥੋਂ ਦੇ ਦਈਏ? ਜਿਹਨੂੰ ਕਿਤੇ ਹਜ਼ਾਰ ਦਸ ਹਜ਼ਾਰ ਦੀ ਲੋੜ ਆ, ਉਹਨੂੰ ਤਾਂ ਅਸੀਂ ਐਡਵਾਂਸ ਦੇ ਵੀ ਰਹੇ ਹਾਂ, ਲੇਕਿਨ ਅਸੀਂ ਕਿੱਥੋਂ ਕਿੰਨਾ ਕੁ ਦੇਈ ਜਾਊਂਗੇ? ਜਿਹੜੇ ਪੇਮੈਂਟ ਇੰਨੀ ਪੇਮੈਂਟ ਹੈ, ਕ ਲੱਖਾਂ ਰੁਪਏ ਦੀ ਪੇਮੈਂਟ ਹੋ ਜਾਂਦੀ ਹੈ ਕਰੋੜਾਂ ਦੀ। ਉਹ ਹੁਣ ਤੇ ਜ਼ਿਮੀਂਦਾਰ ਬਹੁਤ ਪਰੇਸ਼ਾਨ ਕਰ ਰਹੇ ਆ ਵੀ ਸਾਨੂੰ ਪੇਮੈਂਟ ਜਲਦੀ ਤੋਂ ਜਲਦੀ ਦਿੱਤੀ ਜਾਵੇ। ਸਾਡੀ ਵੀ ਰਿਕੁਐਸਟ ਆ ਸਰਕਾਰ ਨੂੰ ਕਿ ਉਹ ਜਲਦੀ ਤੋਂ ਜਲਦੀ ਪੈਸੇ ਰਿਫੰਡ ਕਰੇ ਅਤੇ ਸਾਨੂੰ ਪ- ਮਹਿਕਮਿਆਂ ਨੂੰ ਕਹਿ ਕੇ ਸਾਨੂੰ ਫੰਡ ਪੈਸੇ ਦਵਾਏ ਜਾਣ।
ਲਿਫਟਿੰਗ ਦਾ ਕਿੱਦਾਂ ਸੀਨ ਹੈ? ਕਿੱਦਾਂ ਦਿੱਕਤ ਆ ਰਹੀ ਹੈ ਮੰਡੀ ਦੇ ਵਿੱਚ, ਫੜਾਂ ਦੀ ਕਮੀ ਆ ਕੋਈ?
ਲਿਫਟਿੰਗ ਵੀ ਹਜੇ ਫੜਾਂ ਦੇ ਕਮੀ ਦੇ ਕਰਕੇ ਲਿਫਟਿੰਗ ਜਿੰਨਾ ਮਾਲ ਭਰ ਹੁੰਦਾ ਉਹ ਚੱਕੇ ਲੱਗ ਜਾਂਦੇ ਆ, ਪਰ ਮੈਂ ਲਿਫਟ ਹਜੇ ਤਾਈਂ ਕੋਈ ਮਾਲ ਚੱਕ ਨਹੀਂ ਹੋਇਆ ਹੈਗਾ ਮਾਰਕਫੈੱਡ ਦਾ। ਅਤੇ ਇਸ ਕਰਕੇ ਸਾਨੂੰ ਤਾਂ ਰਿਕੁਐਸਟ ਹੈ ਕਿ ਜੇ ਇੱਦਾਂ ਹੀ ਚੱਕੇ ਲੱਗ ਗਏ ਤਾਂ ਫਿਰ ਬਾਅਦ ਵਿੱਚ ਬਾਰਿਸ਼ ਦੇ ਵਿੱਚ ਮਾਲ ਖਰਾਬ ਹੋਊਗਾ। ਫਿਰ ਸਰਕਾਰ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇਹ ਲਿਫਟਿੰਗ ਕਰਾਈ ਜਾਵੇ।
ਮੰਡੀਆਂ ਵਿੱਚ ਮਾੜੇ ਪ੍ਰਬੰਧਾਂ ਕਾਰਨ ਪਰੇਸ਼ਾਨ ਹੋ ਰਹੇ ਕਿਸਾਨਾਂ ਸੰਬੰਧੀ ਜਦੋਂ ਪੰਜਾਬ ਮੰਡੀ ਬੋਰਡ ਰੂਪਨਗਰ ਮਾਰਕੀਟ ਕਮੇਟੀ ਰੂਪਨਗਰ ਦੇ ਸੈਕਟਰੀ ਕੁਲਦੀਪ ਕੁਮਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੰਡੀਆਂ ਵਿੱਚ ਸਾਰੇ ਪ੍ਰਬੰਧ ਮੁਕੰਮਲ ਨੇ, ਪਰ ਜੇਕਰ ਫਿਰ ਵੀ ਕਿਸੇ ਕਿਸਾਨ ਨੂੰ ਕੋਈ ਦਿੱਕਤ ਪੇਸ਼ ਆ ਰਹੀ ਹੈ ਤਾਂ ਉਹ ਉਹਨਾਂ ਨਾਲ ਸੰਪਰਕ ਕਰ ਸਕਦਾ ਹੈ।
ਦੇਖੋ, ਪੰਜਾਬ ਸਰਕਾਰ ਦੀਆਂ ਹਦਾਇਤਾਂ ਅਤੇ ਮਾਨਯੋਗ ਡੀ ਸੀ ਸਾਹਿਬ ਜੀ ਦੇ ਹੁਕਮ ਅਨੁਸਾਰ ਅਸੀਂ ਮੰਡੀ ਦੇ ਜਿਹੜੇ ਮੰਡੀ ਦੇ ਠੇਕੇ ਆ, ਈ ਟੈਂਡਰਿੰਗ ਹੋ ਚੁੱਕੇ ਕੀਤੇ ਗਏ ਸੀ ਅਤੇ ਜਿਹਦੇ ਵਿੱਚੋਂ ਮਤਲਬ ਪੂਰੀ ਸਫਾਈ ਦਾ ਅਤੇ ਪਾਣੀ ਦੇ ਅਤੇ ਲਾਈਟ ਦੇ ਪੂਰੇ ਪ੍ਰਬੰਧ, ਸਾਡੇ ਪੁਖਤਾ ਪ੍ਰਬੰਧ ਮੁਕੰਮਲ ਹਨ। ਅਤੇ ਜੇਕਰ ਫਿਰ ਵੀ ਕਿਸੇ ਕਿਸੇ ਨੂੰ ਕਿਸੇ ਨੂੰ ਜ਼ਿਮੀਂਦਾਰ ਭਰਾ ਨੂੰ ਜਾਂ ਆੜ੍ਹਤੀ ਨੂੰ ਕੋਈ ਸ਼ਿਕਾਇਤ ਆ ਤਾਂ ਸਾਡੇ ਨਾਲ ਸਿੱਧਾ ਵੀ ਸੰਪਰਕ ਕਰ ਸਕਦਾ ਹੈ।
ਸਰ, ਇੱਕ ਗਿੱਲਾ ਝੋਨਾ ਬਹੁਤ ਆ ਰਿਹਾ ਮੰਡੀ ਦੇ ਵਿੱਚ, ਕਾਫੀ ਪਰੇਸ਼ਾਨ ਆ ਲੇਬਰ ਵੀ, ਆੜਤੀ ਵੀ ਆ। ਬੋਲ- ਅ, ਉਹਨਾਂ ਦਾ ਕਹਿਣਾ ਵੀ ਗੇਟ ਤੇ ਰੋਕਿਆ ਨਹੀਂ ਜਾਂਦਾ ਉਹਨਾਂ ਨੂੰ ਅੰਦਰ ਆਉਣ ਤੋਂ।
ਦੇਖੋ, ਸਾਡੇ ਮਤਲਬ ਮੇਨ ਗੇਟਾਂ ਦੇ ਤਕਰੀਬਨ ਸਵੇਰ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਸੱਤ ਵਜੇ ਤੱਕ ਮੁਲਾਜ਼ਮ ਬੈਠੇ ਹੁੰਦੇ ਨੇ। ਉਹ ਮਤਲਬ ਜੋ ਵੀ ਮੰਡੀ ਵਿੱਚ ਐਂਟਰੀ ਆਉਂਦੀ ਆ, ਜੀਰੀ ਲੈ ਕੇ ਆਉਂਦੀ ਆ, ਟਰੈਲੀ ਆਉਂਦੀ ਆ, ਤਾਂ ਉਹ ਰੋਕ ਕੇ ਉਹਦਾ ਬਕ ਬਕਾਇਦਾ ਮੋਚਾ ਕੱਢ ਕੇ ਸਤਾਰਾਂ ਪਰਸੈਂਟ ਜਿਹੜਾ ਹੈਗਾ ਉਹ ਹੋਈ ਅੰਦਰ ਐਂਟਰੀ ਕਰ ਕੀਤੀ ਜਾਂਦੀ ਆ।
ਅਦਾਇਗੀ ਅਤੇ ਲਿਫਟਿੰਗ ਸੰਬੰਧੀ ਜਦੋਂ ਜ਼ਿਲ੍ਹਾ ਖੁਰਾਕ ਸਪਲਾਈਜ਼ ਕੰਟਰੋਲਰ ਸਤਵੀਰ ਸਿੰਘ ਮਾਵੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅਦਾਇਗੀਆਂ ਅੱਜ ਸਾਰੀਆਂ ਏਜੰਸੀਆਂ ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤੇ ਲਿਫਟਿੰਗ ਸੰਬੰਧੀ ਉਹਨਾਂ ਕਿਹਾ ਕਿ ਜਲਦ ਹੀ ਲਿਫਟਿੰਗ ਵੀ ਕਰਵਾਈ ਜਾ ਰਹੀ ਹੈ।
ਜਿਹੜੇ ਜੀ ਸਾਡੇ ਜ਼ਿਲ੍ਹੇ ਵਿੱਚ ਸਤਾਨਵੇਂ ਸੌ ਬਾਨਵੇਂ ਐਮ ਟੀ ਜਿਹੜੀ ਹੁਣ ਤੱਕ ਜੀਰੀ ਆ ਚੁੱਕੀ ਹੈ, ਜਿਹਦੇ ਵਿੱਚੋਂ ਪਚਾਨਵੇਂ ਸੌ ਅਠਾਰਾਂ ਐਮ ਟੀ ਅਸੀਂ ਪਰਚੇਜ਼ ਕਰ ਲਈ ਹੈ ਅਤੇ ਇਸ ਟਾਈਮ ਸਰਕਾਰ ਕੋਲ ਜਿਹੜਾ ਬਾਰਦਾਨੇ ਦੇ ਪੂਰੇ ਪ੍ਰਬੰਧ ਨੇ। ਸਤਾਰਾਂ ਸੌ ਸੱਤਰ ਰੁਪਏ ਰੇਟ ਹੈ ਜੀਰੀ ਦਾ ਜੀ, ਅਤੇ ਉਹਦੇ ਸੰਬੰਧ ਵਿੱਚ ਅਸੀਂ ਅੱਜ ਬੇਨਤੀ ਕੀਤੀ ਹੈ, ਸਾਰੇ ਡੀ ਸਾਹਿਬ ਨੇ ਸਾਰੇ ਮੀਟਿੰਗ ਵੀ ਲਈ ਹੈ ਵੀ ਕੋਈ ਵੀ ਜਿਹੜੀ ਢੇਰੀ ਹੈ ਸਤਾਰਾਂ ਸੌ ਸੱਤਰ ਤੋਂ ਥੱਲੇ ਨਹੀਂ ਵਿਕੇਗੀ। ਇਸ ਸੰਬੰਧ ਵਿੱਚ ਅਸੀਂ ਇੱਕ ਇਹ ਵੀ ਬੇਨਤੀ ਕੀਤੀ ਆੜ੍ਹਤੀ ਸਾਹਿਬਾਨ ਨੂੰ ਵੀ ਜਿਹੜੀ ਜੀਰੀ ਦਾ ਮਾਇਸਚਰ ਹੈ ਸਤਾਰਾਂ ਪਰਸੈਂਟ ਹੈ ਅਤੇ ਇਹ ਆਪਣੇ ਜਿਹੜੇ ਸਾਰੇ ਜ਼ਿਮੀਂਦਾਰਾਂ ਨੂੰ ਅਪੀਲ ਕਰਨ ਕਿ ਜਿਹੜੀ ਜਿਹੜੀ ਜੀਰੀ ਹੈ ਸਤਾਰਾਂ ਪਰਸੈਂਟ ਦੀ ਲੈ ਕੇ ਆਉਣ ਮੰਡੀਆਂ 'ਚ।
ਸਰ, ਇੱਕ ਅਦਾਇਗੀ ਦੇ ਵਿੱਚ ਦੇਰੀ ਹੋ ਰਹੀ ਹੈ ਤੇ ਲਿਫਟਿੰਗ ਬੜੀ ਸਲੋ ਚੱਲ ਰਹੀ ਹੈ, ਆੜ੍ਹਤੀਆਂ ਦਾ ਕਹਿਣਾ ਕਿ ਅਦਾਇਗੀ ਨਹੀਂ ਹੋ ਰਹੀ।
ਜਿਹੜੀ ਅਦਾਇਗੀ ਹੈ ਜੀ, ਅੱਜ ਸਾਰੀਆਂ ਏਜੰਸੀਆਂ ਵੱਲੋਂ ਅਦਾਇਗੀ ਸ਼ੁਰੂ ਕਰ ਦਿੱਤੀ ਹੈ, ਜਿਹੜੀ ਕੱਲ੍ਹ ਸੀ ਸੀ ਐਲ ਲਿਮਟ ਜਾਰੀ ਹੋ ਚੁੱਕੀ ਹੈ।
ਤੇ ਸਰ, ਲਿਫਟਿੰਗ ਬੜੀ ਸਲੋ ਹੈਗੀ ਹੈ।
ਲਿਫਟਿੰਗ ਦੀ ਜਿਹੜੀ ਰਫਤਾਰ ਹੈ ਜੀ, ਜਿਹੜੇ ਕੁਝ ਸ਼ੈਲਰ ਸਾਡੇ ਅਲਾਟ ਕਰਨ ਤੋਂ ਰਹਿ ਗਏ ਸੀ, ਅਸੀਂ ਕੱਲ੍ਹ ਅਲਾਟ ਕਰ ਦਿੱਤੇ ਅਤੇ ਅੱਜ ਜਿਹੜੀ ਲਿਫਟਿੰਗ ਹੈ ਪੂਰੀ ਰਫਤਾਰ ਫੜ ਲਏਗੀ।
ਸਰ, ਇੱਕ ਹਾਈਬ੍ਰਿਡ ਜਿਹੜੀ ਇਹ ਜੀ- ਜਿਹੜੀ ਜੀਰੀ ਦੀ ਲਿਫਟਿੰਗ ਨਹੀਂ ਹੋ ਰਹੀ ਖਰੀਦ ਏਜੰਸੀ ਖਰੀਦ।
ਜਿਹੜੀ ਹਾਈਬ੍ਰਿਡ ਜੀਰੀ ਹੈ ਜੀ, ਉਸ ਸੰਬੰਧ ਵਿੱਚ ਅੱਜ ਮਾਨਯੋਗ ਡੀ ਸਾਹਿਬ ਨੇ ਵੀ ਮੀਟਿੰਗ ਲਈ ਹੈਗੀ ਆ ਅਤੇ ਉਹਦੇ ਵਿੱਚ ਵੀ ਅਸੀਂ ਜਿਹੜੇ ਸਾਰਿਆਂ ਨੇ ਹੀ ਅੱਜ ਐਗਰੀਕਲਚਰ ਡਿਪਾਰਟਮੈਂਟ ਇੱਕ ਲੈਟਰ ਲਿਖੀ ਹੈ, ਉਹਦੀ ਅਸੀਂ ਜੇ ਉਹ ਚੈੱਕ ਕਰਾਵਾਂਗੇ, ਜੇ ਉਹ ਬਾਕੀ ਹਾਈਬ੍ਰਿਡ ਕੋਈ ਪ੍ਰੋਬਲਮ ਆਈ ਤਾਂ ਦੇਖਿਆ, ਅਦਰਵਾਈਜ਼ ਨਹੀਂ ਉਹਦੀ ਵੀ ਲਿਫਟਿੰਗ ਹੋਏਗੀ।
ਸਰ, ਇੱਕ ਮੰਡੀਆਂ 'ਚ ਗਿੱਲਾ ਝੋਨਾ ਬਹੁਤ ਆ ਰਿਹਾ, ਪਰੇਸ਼ਾਨ ਲੇਬਰ ਵੀ ਤੇ ਕਾਫੀ ਜਿਹੜੀ ਜਗ੍ਹਾ ਵੀ ਘੱਟ ਰਹੀ ਹੈ, ਉਹ ਖਿਲਾਰ ਰਹੇ ਆ ਗਿੱਲਾ।
ਇਸ ਦੇ ਸੰਬੰਧ ਵਿੱਚ ਵੀ ਸਵੇਰੇ ਮਾਨਯੋਗ ਡੀ ਸਾਹਿਬ ਨੇ ਆਪਣਾ ਡਿਸਟ੍ਰਿਕਟ ਮੰਡੀ ਅਫਸਰ ਨੂੰ ਹਦਾਇਤ ਕੀਤੀ ਹੈ ਵੀ ਜਿਹੜੀ ਢੇਰੀ ਮੰਡੀ ਆਪਣੇ ਜੀਰੀ ਹੈ ਸਤਾਰਾਂ ਪਰਸੈਂਟ ਦੀ ਆਵੇ, ਇਸ ਤੋਂ ਉੱਤੇ ਵਾਲੀ ਮਾਸਟਰ ਜਿਹੜੀ ਕੋਈ ਵੀ ਜਿਹੜੀ ਟਰਾਲੀ ਹੈ ਮੰਡੀ 'ਚ ਐਂਟਰ ਨਾ ਕੀਤੀ ਜਾਵੇ।
ਕਿਸਾਨਾਂ ਦੀ ਇਸ ਮਾੜੀ ਹਾਲਤ ਤੋਂ ਬਾਅਦ ਤਾਂ ਇਹੀ ਕਿਹਾ ਜਾ ਸਕਦਾ ਹੈ ਕਿ ਕਿਸਾਨ ਪਹਿਲਾਂ ਆਪਣੀ ਫਸਲ ਨੂੰ ਪਾਲਣ ਲਈ ਖੇਤਾਂ ਵਿੱਚ ਰੁਲਦਾ ਹੈ ਅਤੇ ਜਦੋਂ ਉਸ ਨੂੰ ਪੈਸੇ ਕਮਾਉਣ ਦੀ ਵਾਰੀ ਆਉਂਦੀ ਹੈ ਤਾਂ ਮੰਡੀਆਂ ਵਿੱਚ ਸਰਕਾਰ ਦੀ ਨਾਕਾਮੀ ਕਾਰਨ ਉਸ ਨੂੰ ਫੇਰ ਰੁਲਣਾ ਪੈਂਦਾ ਹੈ। ਕਿ ਕਿਸਾਨ ਦੀ ਜ਼ਿੰਦਗੀ ਵਿੱਚ ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਮੁਸੀਬਤਾਂ ਹੀ ਲਿਖੀਆਂ ਨੇ। ਸਰਕਾਰ ਨੂੰ ਕਿਸਾਨਾਂ ਦਾ ਹੱਲ ਜ਼ਰੂਰ ਕਰਨਾ ਚਾਹੀਦਾ ਹੈ। ਇਹਨਾਂ ਕਿਸਾਨਾਂ ਨਾਲ ਚੋਣਾਂ ਤੋਂ ਪਹਿਲਾਂ ਕੀਤੇ ਗਏ ਵਾਅਦਿਆਂ ਨੂੰ ਸਰਕਾਰ ਨੂੰ ਯਾਦ ਜ਼ਰੂਰ ਰੱਖਣਾ ਚਾਹੀਦਾ ਹੈ ਤਾਂ ਜੋ ਦੇਸ਼ ਦਾ ਢਿੱਡ ਭਰਨ ਵਾਲਾ ਇਹ ਕਿਸਾਨ ਵੀ ਆਪਣੇ ਪਰਿਵਾਰ ਵਿੱਚ ਰਹਿ ਕੇ ਸੁਖੀ ਜੀਵਨ ਬਤੀਤ ਕਰ ਸਕੇ। ਰੂਪਨਗਰ ਤੋਂ Sajjan saini, Punjabi lok channel.